Hoshiarpur ਟੈਗੋਰ ਪਾਰਕ ਦੇ ਨਜ਼ਦੀਕ ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਇਸ ਦੁਕਾਨ ਤੇ ਨਾਲ ਦਾ ਛੋਟਾ ਸ਼ਟਰ ਤੋੜ ਕੇ ਬੀੜੀਆਂ ਚੋਰੀ ਕਰ ਲਈਆਂ ਗਈਆਂ ਸੀਗੀਆਂ ਤੇ ਬੀਤੀ ਰਾਤ ਇੱਕ ਵਾਰ ਫੇਰ ਸ਼ਟਰ ਨੂੰ ਬਹੁਤ ਵੱਡੀ ਖਿੱਚ ਪਾ ਕੇ ਗੱਡੀ ਦੇ ਨਾਲ ਖਿੱਚਿਆ ਗਿਆ ਤੇ ਸ਼ਟਰ ਤੋੜ ਕੇ ਅੰਦਰੋਂ ਕਾਫੀ ਮਹਿੰਗੀਆਂ ਸਿਗਰਟਾਂ ਜਿਹੜੀਆਂ ਦੁਕਾਨ ਮਾਲਕ ਵੱਲੋਂ, ਪੰਕਜ ਵੱਲੋਂ ਦੱਸਿਆ ਜਾ ਰਿਹਾ ਕਿ ਚੋਰੀ ਕਰ ਲਈਆਂ ਗਈਆਂ ਆ। ਦੇਖ ਸਕਦੇ ਹੋ ਤੁਸੀਂ, ਕਾਫੀ ਪੀੜਤ ਪਰਿਵਾਰ ਜਿਹੜਾ ਆ ਬਹੁਤ ਪਰੇਸ਼ਾਨ ਹੈਗਾ ਆ ਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈਗੀ ਆ। ਤੇ ਸ਼ਟਰ ਦੇਖ ਸਕਦੇ ਹੋ ਤੁਸੀਂ, ਕਟਰ ਦੇ ਨਾਲ ਕੱਟ ਕੇ ਖੋਲ੍ਹਿਆ ਗਿਆ ਆ ਤੇ ਸ਼ਟਰ ਉੱਦਾਂ ਖੋਲ੍ਹਣਾ ਮੁਸ਼ਕਲ ਸੀਗਾ ਤੇ ਪੁਲਿਸ ਮੌਕੇ ਤੇ ਪਹੁੰਚੀ ਆ। ਤੇ ਹੁਣ ਦੁਕਾਨ ਦੇ ਓਨਰ ਕੀ ਕਹਿੰਦੇ ਆ, ਇੱਥੇ ਦੇ ਮੌਕੇ ਤੇ ਖੜੇ ਲੋਕੀ ਕੀ ਕਹਿੰਦੇ ਆ, ਇਸ ਬਾਰੇ ਕਰਦੇ ਆ ਗੱਲਬਾਤ ਦੁਕਾਨ ਮਾਲਕ ਦੇ ਨਾਲ ਤੇ ਉਹਨਾਂ ਲੋਕਾਂ ਦੇ ਨਾਲ।
ਕਹਿਣੇ ਸੌਖੇ ਆ, ਬਿੱਲ ਲੈ ਆਓ, ਉਹ ਲੈ ਆਓ।
ਰੋਜ਼ ਡੇਢ ਡੇਢ ਸੌ ਕਿਲੋਮੀਟਰ ਸਕੂਟਰ ਤੇ ਸੌ ਕਿਲੋਮੀਟਰ ਰੋਜ਼ ਘੁੰਮਦੇ ਸਵਾਰੀ।
ਭਾਈ, ਤੁਸੀਂ ਦੇਖਿਆ ਹੀ ਹੈ ਕਿੱਦਾਂ ਸਕੂਟਰ ਲੱਦ ਕੇ ਤੁਰਿਆ ਹੁੰਦਾ ਵਾ, ਖੋਤੇ ਵਾਂਗ ਦਾ ਸਕੂਟਰ ਲੱਦਿਆ ਹੁੰਦਾ ਵਾ। ਮੈਂ ਹੈ ਸਾਨੂੰ ਕਹਿੰਦੇ ਆ ਕਿ ਤੁਸੀਂ ਇਹ ਬਿੱਲ ਲਿਆਓ, ਫਿਰ ਐਫ ਆਰ ਆਈਆਂ ਕੱਟਣੀਆਂ ਵਾ। ਆਹ ਤੋਂ ਸਾਈਡ ਤੋਂ।
ਹਾਂਜੀ ਭਾਜੀ, ਅੱਜ ਹੁਣ ਕੀ ਹੋ ਗਿਆ ਤੁਹਾਡੀ ਦੁਕਾਨ ਤੇ ਮਾਮਲਾ? ਪਿੱਛੇ ਜੇ ਵੀ ਤੁਹਾਡੇ ਇੱਧਰਲੇ ਸ਼ਟਰ ਭੰਨ ਕੇ ਚੋਰੀ ਹੋਈ ਸੀ।
ਭਾਜੀ, ਵੀਹ ਤਰੀਕ ਰਾ- ਰਾਤੀ, ਵੀਹ ਨਵੰਬਰ ਰਾਤੀ, ਇੱਕੀ ਨਵੰਬਰ ਸਵੇਰ ਅੱਗੇ ਸਾਡੇ ਚੋਰੀ ਹੋਈ ਸੀਗੀ ਡੇਢ ਲੱਖ ਰੁਪਏ ਦਾ, ਉੱਪਰੋਂ ਇਧਰੋਂ ਮਾਲ ਲੈ ਗਏ ਸੀਗੇ। ਬੀਤੀ ਰਾਤ ਪੱਚੀ ਦਸੰਬਰ ਰਾਤ ਨੂੰ ਆ ਸਾਡਾ ਸ਼ਟਰ ਸਾਰਾ ਵਿੰਗਾ ਕੱਟ ਕੇ, ਜਦੋਂ ਆਪਾਂ ਹੁਣ ਅੰਦਰ ਵੜ ਕੇ ਦੇਖਿਆ, ਨੀਚੋਂ ਵੜ ਕੇ ਅੰਦਰ ਜਾ ਕੇ ਦੇਖਿਆ, ਸਾਡੀਆਂ ਘੱਟੋ ਘੱਟ ਦੋ ਢਾਈ ਲੱਖ ਰੁਪਏ ਦੀਆਂ ਸਿਗਰਟਾਂ ਪਈਆਂ ਸੀਗੀਆਂ, ਸਾਰੀਆਂ ਸਿਗਰਟਾਂ ਲੈ ਗਏ ਆ। ਸਾਡੀ ਨਾ ਪਹਿਲਾਂ ਕੋਈ ਕਾਰਵਾਈ ਹੋਈ, ਸਾਨੂੰ ਸਿੱਧਾ ਕਿਹਾ ਗਿਆ ਕਿ ਐਫ ਆਈ ਆਰ ਤਾਂ ਕੱਟੀ ਜਾਣੀ ਹੈ, ਆਪਣੇ ਪੱਕੇ ਬਿੱਲ ਲੈ ਕੇ ਆਓ। ਸਾਡੇ ਪ੍ਰੋਡਕਟ ਦੇ ਕੋਈ ਪੱਕੇ ਬਿੱਲ ਨਹੀਂ ਆਉਂਦੇ, ਕਿਉਂਕਿ ਆਪਾਂ ਲਿਆਣਾ ਉਹਨਾਂ ਲਿਮਟ ਦਾ, ਸਾਡੇ ਕੋਲ ਪੈਸੇ ਅੰਦਰ ਰਹਿ ਗਏ, ਆਪਾਂ ਲਿਆ ਕੇ ਹੋਰ ਰਿਜ਼ਰਵ ਰੱਖ ਲੈਣਾ, ਕਿਉਂਕਿ ਸਾਡੇ ਕੋਲ ਕੱ- ਨਹੀਂ ਲਿਆ ਹੁੰਦੇ ਸੌਦੇ ਇਕੱਠੇ ਨਹੀਂ ਲੈ ਹੁੰਦੇ ਆ। ਜਦੋਂ ਸਾਡੇ ਕੋਲ ਪੈਸੇ ਆਣੇ, ਆਪਾਂ ਰਿਜ਼ਰਵ ਕੋਟਾ ਰੱਖ ਲੈਣਾ ਆਪਣੇ ਅੰਦਰ। ਹੁਣ ਦੱਸੋ, ਆਮ ਜਨਤਾ ਕਿੱਥੋਂ ਪੱਕੇ ਬਿੱਲ ਲਿਆ ਕੇ ਦਊਗੀ ਇਹਨਾਂ ਨੂੰ?
ਤੇ ਤੁਹਾਡਾ ਕਿੰਨੇ ਕੁ ਦਾ ਨੁਕਸਾਨ ਸੀਗਾ? ਕੀ ਕੀ ਹੋਰ ਸਮਾਨ ਚੋਰੀ ਹੋਇਆ ਤੁਹਾਡਾ?
ਭਾਜੀ, ਅਜੇ ਫਿਲਹਾਲ ਦਾ ਜੋ ਮੋਟਾ ਮੋਟਾ ਨਜ਼ਰ ਆਇਆ ਅੰਦਰ ਕਿ ਢਾਈ ਤਿੰਨ ਲੱਖ ਰੁਪਈਆ ਸਿਗਰਟਾਂ ਸੀਗੀਆਂ, ਉਹ ਚੋਰੀ ਹੋਈਆਂ, ਬਾਕੀ ਅੰਦਰ ਵੜ ਕੇ ਪਤਾ ਲੱਗੂਗਾ।
ਕੋਈ ਨਗਦੀ ਕਿੰਨੀ ਸੀਗੀ?
ਨਗਦੀ ਭਾਜੀ ਹਜੇ ਉਹ ਦੇਖਿਆ ਨਹੀਂ ਕੁਝ ਵੀ ਅਜੇ।
ਤੇ ਇੱਕ ਸ਼ਟਰ ਤੁਹਾਡਾ ਇੰਨਾ ਵਿੰਗਾ ਹੋ ਗਿਆ, ਤੁਹਾਨੂੰ ਲੱਗਦਾ ਕੋਈ ਮਜ਼ਬੂਤ ਗੱਡੀ, ਕੋਈ ਵੱਡੀ ਗੱਡੀ ਆਈ ਹੋਵੇ ਜਿਹਨੇ?
ਭਾਜੀ, ਚਾਲੀ ਸਾਲ ਪੁਰਾਣਾ ਸ਼ਟਰ ਆ, ਤੁਸੀਂ ਆਪ ਦੇਖੋ ਚਾਲੀ ਸਾਲ ਪਹਿਲੇ ਸ਼ਟਰ 'ਚ ਕਿੰਨੀ ਮਜ਼ਬੂਤੀ ਹੋਊਗੀ, ਤੇ ਅਜੇ ਦੇ ਇਹ ਦੇਖੋ ਕਾਫੀ ਦੇਰ ਦੇ ਲੱਗੇ ਦੇ ਆ, ਹਜੇ ਤੇ ਸ਼ਟਰ ਦਾ ਖੁੱਲਣ ਦਾ ਨਾਂ ਨਹੀਂ ਆ ਰਿਹਾ ਵਾ, ਤੇ ਉਹਨਾਂ ਨੇ ਕਿੰਨਾ ਜ਼ੋਰ ਲਗਾਇਆ ਹੋਣਾ ਵਾ।
ਮਹੀਨਾ ਪਹਿਲਾਂ ਵੀ ਟੈਗੋਰ ਪਾਰਕ ਦੇ ਬਿਲਕੁਲ ਨਾਲ ਜਿਹੜੀ ਆ ਦੁਕਾਨ ਹੈ ਪੰਕਜ ਜਨਰਲ ਸਟੋਰ, ਇੱਥੇ ਚੋਰੀ ਹੋਈ ਸੀਗੀ।
ਹਾਂਜੀ, ਹੋਈ ਸੀਗੀ।
ਬੀਤੀ ਰਾਤ ਵੀ ਇੱਕ ਸ਼ਟਰ ਬੜਾ ਜ਼ੋਰ ਲਗਾ ਕੇ ਖਿੱਚ ਕੇ ਅੰਦਰੋਂ ਸਮਾਨ ਚੋਰੀ ਹੋਇਆ।
ਸਮਾਨ ਚੋਰੀ ਸਰ, ਅਸੀਂ ਪਹਿਲਾਂ ਵੀ ਆਨਲਾਈਨ ਵੀ ਕੰਪਲੇਨ ਪਾਈ, ਅਸੀਂ ਮੈਨੂਅਲੀ ਜਾ ਕੇ ਮਿਲੇ, ਐਸਐਸਪੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਕਿ ਸਾਡੀ ਚੋਰਾਂ ਦਾ ਪਤਾ ਕਰਵਾਇਆ ਜਾਵੇ, ਪਰ ਕੋਈ ਕਾਰਵਾਈ ਨਹੀਂ ਹੋਈ।
ਕੀ ਕਹਿਣਾ ਚਾਹੋਗੇ?
ਅੱਜ ਵੀ ਅਸੀਂ ਵੀਹ ਪੱਚੀ ਫੋਨ ਕੀਤੇ, ਫਿਰ ਪੁਲਿਸ ਵਾਲੀ ਗੱਡੀ ਆਈ, ਕੋਈ ਸਾਡੀ ਐਫ ਆਈ ਦਰਜ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ ਪਿਆ। ਘੱਟੋ ਘੱਟ ਸਾਡਾ ਪੰਜ ਛੇ ਲੱਖ ਦਾ ਨੁਕਸਾਨ ਹੋ ਚੁੱਕਾ ਹੁਣ ਤੱਕ। ਅਸੀਂ ਡੇਲੀ ਦੇ ਦਸ ਦਸ ਵੀਹ ਵੀਹ ਰੁਪਏ ਇਕੱਠੇ ਕਰਦੇ ਹਾਂ, ਪਰ ਕੋਈ ਵੀ ਇਨਸਾਫ ਨਹੀਂ ਸਾਨੂੰ ਮਿਲਦਾ ਪਿਆ।
ਬਿਲਕੁਲ ਜ਼ੀਰੋ ਕਾਰਵਾਈ ਹੈ। ਕੋਈ ਵੀ ਪੁਲਿਸ ਸਾਡੀ ਕਿਸੇ ਤਰੀਕੇ ਦੀ ਸਪੋਰਟ ਨਹੀਂ ਕਰਦੀ ਬਈ। ਦਿਨ ਪਰ ਦਿਨ ਚੋਰੀਆਂ ਵੱਧਦੀਆਂ ਪਈਆਂ। ਕਿਸੇ ਤਰ੍ਹਾਂ ਦਾ ਕੋਈ ਵੀ ਚੌਂਕ 'ਚ ਨਾਕਾ ਵਾ, ਨਾ ਕੋਈ ਦੇਖਦਾ ਕਿ ਨਾ ਕੁਝ ਕਰਦਾ ਭਾਜੀ। ਜਿਹੜਾ ਬੰਦੇ ਦਾ ਨੁਕਸਾਨ ਆਇਆ, ਉਹਨੂੰ ਪੁੱਛੋ ਕਿੱਦਾਂ ਰੋਟੀ ਖਾਊਗਾ ਅੱਜ, ਕਿੱਦਾਂ ਕਰੂਗਾ, ਕਿੱਦਾਂ ਆਪਣੀ ਪਰਿਵਾਰ ਦਾ ਪਾਲਣ ਪੋਸ਼ਣ ਕਰੂਗਾ?
ਕੀ ਕੰਮ ਕਰਦੇ ਮੇਨ ਇਹ?
ਮੇਨ ਸਾਡਾ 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 ਸਪਲਾਈ ਦਾ ਕੰਮ ਆ, ਨਾਲ ਜਨਰਲ ਸ਼ੋਪ ਆ। ਭਰਾ ਵਿਚਾਰਾ ਸਕੂਟਰ ਸਾਈਕਲ ਤੇ ਸਪਲਾਈ ਕਰਦਾ, ਦਸ ਦਸ ਵੀਹ ਵੀਹ ਰੁਪਏ ਇਕੱਠੇ ਕਰਕੇ ਲੈ ਕੇ ਆਉਂਦਾ ਸ਼ਾਮ ਨੂੰ, ਪਰ ਕੋਈ ਵੀ ਕਿਸੇ ਤਰੀਕੇ ਕੋਈ ਸੁਣਵਾਈ ਹੈ ਨਹੀਂ ਇੱਥੇ। ਕੋਈ ਪੁਲਿਸ ਕਿਸੇ ਤਰੀਕੇ ਕਾਰਵਾਈ ਕਰਕੇ ਜੀ ਐਸਐਚਓ ਨੂੰ ਮਿਲੋ, ਕਹਿੰਦਾ ਬਿੱਲ ਲੈ ਕੇ ਆਓ। ਕਾਹਦੇ ਬਿੱਲ ਦਿਖਾਈਏ ਇਹਨਾਂ ਨੂੰ, ਜਦੋਂ ਚੋਰ ਹੀ ਨਹੀਂ ਪਕੜ ਸਕਦੇ ਆ ਕੇ?